ਇਸ ਦਾ ਸਿਰ ਕਲਮ ਕਰਨਾ ਹੈ ਕੁਝ ਮਿੰਟਾਂ ਬਾਅਦ ਚ। ਹਾਂਜੀ, ਸਾਊਦੀ ਅਰਬ ਵਿੱਚ ਜਿਹੜੀ ਮੌਤ ਦੀ ਸਜ਼ਾ ਹੈ, ਉਹ ਲਾਈਵ ਦਿੱਤੀ ਜਾਂਦੀ ਲੋਕਾਂ ਦੇ ਸਾਹਮਣੇ, ਤਾਂ ਕਿ ਹੋਰਾਂ ਲੋਕਾਂ ਨੂੰ ਵੀ ਅਕਲ ਆਵੇ, ਕੋਈ ਕ੍ਰਾਈਮ ਨਾ ਕਰੇ, ਲੋਕ ਡਰਨ, ਕੁਝ ਸਿੱਖਣ। ਤੇ ਅੱਜ ਦੀ video ਵਿੱਚ ਆਪਾਂ ਉਹੀ ਦੇਖਾਂਗੇ ਕਿ ਸਜ਼ਾਏ ਮੌਤ ਸਿਰ ਕਲਮ ਕਿਵੇਂ ਕੀਤਾ ਜਾਂਦਾ ਹੈ। ਗੱਡੀ ਪਹੁੰਚ ਚੁੱਕੀ ਆ। ਇਹ ਜੋ ਬੰਦਾ ਤੁਸੀਂ ਦੇਖ ਰਹੇ ਹੋ, ਇਸ ਨੂੰ ਸਜ਼ਾਏ ਮੌਤ ਹੋਈ ਆ, ਜਾਣੀ ਇਸ ਦਾ ਸਿਰ ਕਲਮ ਕਰਨਾ ਹੈ ਕੁਝ ਮਿੰਟਾਂ ਬਾਅਦ ਚ। ਗੱਡੀ ਵਿੱਚ ਲਿਆਂਦਾ ਗਿਆ ਹੈ। ਕੇਸ ਚੱਲਿਆ ਪਹਿਲਾਂ ਤੇ ਪਰ ਅੱਜ ਦਿਨ ਆ ਇਸ ਦਾ, ਲਾਸਟ ਦਿਨ ਆ, ਮਤਲਬ ਇਹ ਸਜ਼ਾਏ ਮੌਤ ਜੋ ਵੀ ਇਸ ਦਾ ਸਿਰ ਕਲਮ ਕਰਨਾ, ਉਹ ਹੁਣ ਕਰ ਦੇਣਾ ਲਾਈਵ ਲੋਕਾਂ ਦੇ ਸਾਹਮਣੇ। ਲੋਕ ਪਹੁੰਚੇ ਹੋਏ ਨੇ, ਉੱਚ ਅਧਿਕਾਰੀ ਪਹੁੰਚੇ ਹੋਏ ਨੇ, ਉਹ ਫੈਮਿਲੀ ਪਹੁੰਚੀ ਹੋਈ ਆ ਜਿਨ੍ਹਾਂ ਦਾ ਮੈਂਬਰ ਇਸ ਦੇ ਹੱਥੋਂ ਕਤਲ ਹੋਇਆ, ਉਹ ਫੈਮਿਲੀ ਵੀ ਇਸ ਜਗ੍ਹਾ ਤੇ ਪਹੁੰਚੀ ਹੋਈ ਆ। video 'ਚ ਬੜਾ ਕੁਝ ਸਿੱਖਣ ਨੂੰ ਮਿਲਣਾ ਲਾਸਟ ਦੇ ਵਿੱਚ, video 'ਚ ਧਿਆਨ ਨਾਲ ਦੇਖੋ। ਇਹ ਵਕੀਲ ਆ ਇਸ ਬੰਦੇ ਦਾ, ਜੋ ਬਲੈਕ ਜਾਂ ਕੋਟ ਵਾਲਾ ਤੁਸੀਂ ਦੇਖ ਰਹੇ ਹੋ, ਇਹ ਵਕੀਲ ਆ। ਬਿਲਕੁਲ ਲਾਸਟ ਟਾਈਮ ਆ ਇਸ ਬੰਦੇ ਦਾ, ਅੱਖਾਂ ਬੰਨ੍ਹ ਦਿੱਤੀਆਂ ਗਈਆਂ ਨੇ, ਬਿਲਕੁਲ ਤਿਆਰੀ ਆ, ਜਾਣੀ ਕੁਝ ਮਿੰਟਾਂ ਸੈਕਿੰਡਾਂ ਦੇ ਬਾਅਦ ਚ ਇਸ ਬੰਦੇ ਦਾ ਸਿਰ ਕਲਮ ਕਰ ਦਿੱਤਾ ਜਾਣਾ ਹੈ, ਯਾਨੀ ਮੌਤ ਇਹਦੇ ਸਾਹਮਣੇ ਆ। ਵਕੀਲ ਨੇ ਉੱਚ ਅਧਿਕਾਰੀ ਨਾਲ ਗੱਲ ਕੀਤੀ ਕਿ ਸਾਨੂੰ ਲਾਸਟ ਦੇ ਵਿੱਚ 1-2 ਮਿੰਟ ਦਿੱਤੇ ਜਾਣ। ਤੇ ਉਹ ਬੰਦਾ ਜਿਹੜਾ ਵਕੀਲ ਆ, ਉਹਦੀ ਸੋਚ ਦੇਖੋ, ਉਹ ਉਸ ਫੈਮਿਲੀ ਕੋਲੇ ਗਿਆ ਹੈ ਜਿਨ੍ਹਾਂ ਦਾ ਬੰਦਾ ਇਸ ਦੇ ਹੱਥੋਂ ਕਤਲ ਹੋਇਆ ਹੈ, ਕਿਉਂਕਿ ਕੋਰਟ ਨੇ ਸਜ਼ਾ ਜਾਰੀ ਕਰਤੀ ਆ। ਕੋਰਟ ਨੇ ਬਿਲਕੁਲ ਆਪਣੇ ਵੱਲੋਂ ਇਹ ਚੀਜ਼ ਜਾਰੀ ਕਰਤੀ ਆ ਕਿ ਇਸ ਦਾ ਸਿਰ ਕਲਮ ਕਰ ਦਿੱਤਾ ਜਾਵੇ। ਪਰ ਹੁਣ ਆਪਾਂ ਦੇਖਦੇ ਹਾਂ ਕਿ ਇਹ ਲਾਸਟ ਵਾਰ ਪੁੱਛਣ ਗਿਆ ਹੈ ਉਸ ਫੈਮਿਲੀ ਤੋਂ ਕਿ ਤੁਸੀਂ ਜੇਕਰ ਮਾਫ ਕਰਨਾ ਚਾਹੁੰਦੇ ਹੋ ਇਸ ਬੰਦੇ ਨੂੰ, ਤੇ ਦੇਖਦੇ ਹਾਂ ਮਾਫ ਕਰਦੇ ਆ ਜਾਂ ਨਹੀਂ ਕਰਦੇ ਗੇ। ਕਿਉਂਕਿ ਇਹ ਜਿਹੜੀ video ਬਹੁਤ ਜ਼ਿਆਦਾ ਵਾਇਰਲ ਹੋਈ ਸੀ, video ਪੁਰਾਣੀ ਆ, ਪਰ ਅਲੱਗ-ਅਲੱਗ ਸਾਰੇ ਬੰਦਿਆਂ ਕੋਲੇ ਉਹ ਜਾਂਦਾ, ਰਿਕਵੈਸਟ ਕਰਦਾ ਵਕੀਲ ਆਪਣੇ ਵੱਲੋਂ ਕਿ ਇਸ ਨੇ ਜੋ ਗੁਨਾਹ ਕਰਤਾ, ਬੰਦਾ ਟੁੱਟ ਚੁੱਕਿਆ ਹੈ, ਬੰਦਾ ਸੁਧਰਨਾ ਚਾਹੁੰਦਾ ਹੈ, ਜੇਕਰ ਉਸ ਨੂੰ ਤੁਸੀਂ ਮਾਫ ਕਰ ਸਕੋ ਤਾਂ। ਇਹ ਹੁਣ ਇਸ ਫੈਮਿਲੀ ਦੇ ਸਿਰ ਤੇ ਆ, ਕੋਰਟ ਦਾ ਇਹਦੇ ਵਿੱਚ ਕੋਈ ਹੱਥ ਨਹੀਂ, ਕਾਨੂੰਨ ਦਾ ਕੋਈ ਹੱਥ ਨਹੀਂ, ਕਿਉਂਕਿ ਕਾਨੂੰਨ ਨੇ ਆਪਣਾ ਕੰਮ ਕਰ ਦਿੱਤਾ ਹੈ। ਵਾਪਸ ਆਉਂਦਾ ਹੈ ਤੇ ਉਹ ਨਹੀਂ ਮੰਨੇਗੇ, ਉਹ ਫੈਮਿਲੀ ਨਹੀਂ ਮੰਨੀ, ਇਸ ਦਾ ਸਿਰ ਕਲਮ ਹੋਊਗਾ ਹੁਣ। video 'ਚ ਬਣੇ ਰਹੋ ਧਿਆਨ ਦੇ ਨਾਲ। ਜਲਾਦ ਪਹੁੰਚ ਚੁੱਕਿਆ, ਕਿਰਪਾਨ ਖਿੱਚ ਲਈ ਉਸਨੇ, ਪਰ ਲਾਸਟ ਟਾਈਮ ਤੇ ਐਨ ਮੌਕੇ ਤੇ ਇਸ ਮੁੰਡੇ ਨੇ ਜੋ ਰੋਲ ਅਦਾ ਕੀਤਾ, ਜੋ ਇਸ ਦਾ ਕਿਰਦਾਰ ਇਸ ਜਗ੍ਹਾ ਤੇ ਆ, ਬੜਾ ਵੱਡਾ ਹੈ। ਇਸ ਦੇ ਦਿਲ ਵਿੱਚ ਰਹਿਮ ਆਇਆ ਕਿ ਗੁਨਾਹ ਕਰਨ ਵਾਲੇ ਨੇ, ਉਸ ਨੇ ਜੋ ਕ੍ਰਾਈਮ ਕੀਤਾ, ਉਸ ਨੇ ਕਰ ਦਿੱਤਾ, ਚਾਹੇ ਗੁੱਸੇ 'ਚ ਕਰਤਾ, ਉਹ ਬੰਦਾ ਪਛਤਾ ਰਿਹਾ। ਤੇ ਲਾਸਟ ਦੇ ਵਿੱਚ ਇਹ ਜਾ ਕੇ ਉਹਦੇ ਨਾਲ ਗੱਲ ਕਰਦਾ ਏ। ਜੇਕਰ ਇਹ ਮੁੰਡਾ ਇੱਥੇ ਨਾ ਪਹੁੰਚਦਾ, ਨਾ ਬੋਲਦਾ, ਤਾਂ ਇਸ ਦਾ ਸਿਰ ਕਲਮ ਕਰ ਦਿੱਤਾ ਜਾਣਾ ਸੀ ਕੁਝ ਸੈਕਿੰਡਾਂ ਤੱਕ। ਇਹ ਉਸ ਨਾਲ ਗੱਲ ਕਰਦਾ। ਇਹ ਰੀਅਲ video ਆ, ਕੋਈ ਫੇਕ ਨਹੀਂ ਹੈਗੀ ਗੀ, ਬਿਲਕੁਲ ਰੀਅਲ video ਆ, ਸੋਸ਼ਲ ਮੀਡੀਆ ਤੇ ਕਾਫੀ ਪੁਰਾਣੀ video ਆ। ਉਹਦੇ ਨਾਲ ਗੱਲ ਕਰਦਾ, ਆਪਣੇ ਵੱਲੋਂ ਜੋ ਵੀ ਉਹਨੂੰ ਆਖਣਾ ਆਖਦਾ ਕਿ ਅੱਗੇ ਤੋਂ ਤੂੰ ਇਹ ਚੀਜ਼ਾਂ ਨਾ ਕਰੀਂ ਜਾਂ ਤੂੰ ਇਹ ਚੀਜ਼ਾਂ ਛੱਡ ਦੇਵੀਂ।
ਸੋ ਕਾਨੂੰਨ ਇਦਾਂ ਦਾ ਹੋਣਾ ਚਾਹੀਦਾ ਹੈ। ਇਸ ਨੂੰ ਕਹਿੰਦੇ ਕਾਨੂੰਨ ਤੇ ਕਾਨੂੰਨ ਦਾ ਪਾਲਣ ਕਰਨਾ। ਬੰਦੇ ਨੂੰ ਪਛਤਾਵਾ ਹੋਇਆ, video ਨੂੰ ਸ਼ੇਅਰ ਕਰੋ।